ਅਸੀਂ ਸਿੱਖ ਜਲਾਵਤਨੀ ਯੋਧੇ ਸਰਦਾਰ ਗਜਿੰਦਰ ਸਿੰਘ, ਜਿਨ੍ਹਾਂ ਦੀ ਲਾਹੌਰ ਦੇ ਵਿੱਚ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦੇ ਜਿਹੜੇ ਆ ਉਹ ਵਿਛੋੜਾ ਦੇ ਗਏ, ਉਹਨਾਂ ਦੀ ਅੰਤਮ ਅਰਦਾਸ ਨਿਮਿਤ ਹੋ ਰਹੇ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ ਹਾਂ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਦੇਣ ਜਿਹੜੀ ਹੈ ਉਹ ਹਮੇਸ਼ਾ ਜਿਹੜੀ ਹੈ ਉਹ ਪੰਥ ਨੂੰ, ਕੌਮ ਨੂੰ ਯਾਦ ਰਹੇਗੀ। ਮੈਂ ਪਹਿਲਾਂ ਵੀ ਜਿਹੜਾ ਕੁਝ ਪ੍ਰੈਸ ਵਾਲੇ ਵੀਰਾਂ ਨਾਲ ਜਿਹੜਾ ਇਹ ਗੱਲ ਸ਼ੇਅਰ ਕਰ ਚੁੱਕੇ ਹਾਂ ਕਿ ਹਮੇਸ਼ਾ ਹੀ ਜਿਹੜਾ ਸਿੱਖ ਨੌਜਵਾਨਾਂ ਦੇ ਪ੍ਰਤੀ ਜਿਹੜਾ ਹੈ ਉਹ ਗਲਤ ਸੋਚ ਜਿਹੜੀ ਹੈ ਭਾਰਤੀ ਹੁਕਮਰਾਨਾਂ ਨੇ ਰੱਖੀ ਹੈ। ਸਰਦਾਰ ਗਜਿੰਦਰ ਸਿੰਘ ਪਲੇਨ ਅਗਵਾ ਕਰਕੇ ਲੈ ਜਾਂਦੇ ਨੇ, ਉਹਨਾਂ ਨੂੰ ਸਜ਼ਾ ਮਿਲਦੀ ਹੈ, ਉਹ ਜੇਲ੍ਹ ਦੇ ਵਿੱਚ ਜਾਂਦੇ ਨੇ। ਸਰਦਾਰ ਮਨਜੀਤ ਸਿੰਘ, ਜਿਨ੍ਹਾਂ ਨੇ ਆਪਣਾ ਨਾਮ ਮੁਸੀਬਤ ਸਿੰਘ ਦੱਸਿਆ, ਉਹ ਪਲੇਨ ਅਗਵਾ ਕਰਕੇ ਅੰਮ੍ਰਿਤਸਰ ਲਿਆਉਂਦੇ ਨੇ, ਉਹਨਾਂ ਨੂੰ ਮੌਕੇ ਦੇ ਉੱਤੇ ਜਿਹੜਾ ਡੀਐਸਪੀ ਜਿਹੜਾ ਹੈ ਇੱਕ ਬਚਨ ਸਿੰਘ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਇੱਕ ਭੋਲਾਨਾਥ ਪਾਂਡੇ ਤੇ ਦਵਿੰਦਰਾ ਪਾਂਡੇ ਜਿਹੜਾ ਹੈ ਉਹ ਪਲੇਨ ਅਗਵਾ ਕਰਦੇ ਆ ਇੰਦਰਾ ਗਾਂਧੀ ਨੂੰ ਰਿਹਾ ਕਰਾਉਣ ਦੇ ਲਈ, ਜਿਹੜਾ ਸਰਕਾਰ ਤੇ ਜ਼ੋਰ ਪਾਉਣ ਵਾਸਤੇ, ਤੇ ਉਹਨਾਂ ਦੇ ਵਿੱਚੋਂ ਇੱਕ ਨੂੰ ਐਮਐਲਏ ਬਣਾ ਕੇ ਮਿਨਿਸਟਰੀ ਦਿੱਤੀ ਜਾਂਦੀ ਹੈ, ਇੱਕ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਹੈ। ਤੇ ਇਹ ਸਿੱਖਾਂ ਦੇ ਨਾਲ ਦੋਹਰਾ ਜਿਹੜਾ ਮਾਪਦੰਡ ਜਿਹੜਾ ਕਿਉਂ? ਜੇ ਸਿੱਖ ਨੌਜਵਾਨਾਂ ਨੇ ਪਲੇਨ ਅਗਵਾ ਕੀਤਾ ਭਾਰਤ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ, ਉਹ ਦੇਸ਼ ਧਰੋਹੀ ਹੋ ਗਏ, ਉਹ ਗਦਾਰ ਹੋ ਗਏ, ਤੇ ਜੇ ਗੈਰ ਸਿੱਖਾਂ ਨੇ ਕੀਤਾ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ, ਉਹਨਾਂ ਨੂੰ ਵਜ਼ੀਰੀਆਂ ਦੇ ਦਿੱਤੀਆਂ। ਇਹ ਦੋਹਰੇ ਮਾਪਦੰਡ ਜਿਹੜੇ ਹੈ ਇਹ ਬਿਲਕੁਲ ਜਿਹੜੇ ਹੈ ਉਹ ਨਹੀਂ ਹੋਣੇ ਚਾਹੀਦੇ। ਉਸ ਵਕਤ ਦੀ ਇੰਦਰਾ ਗਾਂਧੀ ਸਰਕਾਰ ਨੇ ਜਿਹੜਾ ਹੈ ਇਹ ਸਿੱਖਾਂ ਦੇ ਨਾਲ ਬੜਾ ਵੱਡਾ ਜਿਹੜਾ ਧਰੋਹ ਕੀਤਾ ਹੈ। ਸਿੱਖਾਂ ਨੇ ਐਮਰਜੈਂਸੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ, ਕਿਉਂਕਿ ਐਮਰਜੈਂਸੀ ਜਿਹੜੀ ਹੈ ਇਹ ਜਿਹੜੀ ਹੈ ਇੱਕ ਕਿਸਮ ਦਾ ਸੰਵਿਧਾਨ ਦੇ ਨਾਲ ਬਲਾਤਕਾਰ ਸੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਭਾਰਤ ਦਾ ਕੇਂਦਰੀ ਗ੍ਰਹਿ ਮੰਤਰੀ ਕਹਿੰਦਾ ਕਿ ਕਤਲ ਸੀ, ਮੈਂ ਕਤਲ ਕੀਤਾ ਵਿਅਕਤੀ ਦੁਬਾਰਾ ਜਿੰਦਾ ਹੋ ਜਾਂਦਾ, ਲੇਕਿਨ ਇਹ ਬਲਾਤਕਾਰ ਸੀ ਤੇ ਭਾਰਤੀ ਸੰਵਿਧਾਨ ਦੇ ਨਾਲ ਕੀਤੇ ਜਾ ਰਹੇ ਬਲਾਤਕਾਰ ਦੇ ਖਿਲਾਫ ਜੇ ਕਿਸੇ ਨੇ ਭਾਰਤ ਦੇ ਵਿੱਚ ਆਵਾਜ਼ ਚੁੱਕੀ ਤੇ ਉਹ ਪੰਜਾਬ ਦੇ ਵਿੱਚ ਸਿੱਖ ਕੌਮ ਸੀ। ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਮੋਰਚੇ ਲੱਗੇ ਸੀ, ਤੇ ਜਿਹੜੇ ਸਿੱਖਾਂ ਨੇ ਸੰਵਿਧਾਨ ਦੇ ਬਲਾਤਕਾਰ ਦੇ ਖਿਲਾਫ ਆਵਾਜ਼ ਉਠਾਈ ਉਹਨਾਂ ਨੂੰ ਜਿਹੜਾ ਦੇਸ਼ ਧਰੋਹੀ ਕਹਿ ਦਿੱਤਾ ਗਿਆ, ਤੇ ਜਿਨ੍ਹਾਂ ਨੇ ਸੰਵਿਧਾਨ ਦੇ ਨਾਲ ਬਲਾਤਕਾਰ ਕੀਤਾ ਉਹ ਦੇਸ਼ ਭਗਤ ਹੋ ਗਏ। ਇਹ ਬੜੀ ਹੈਰਾਨੀਜਨਕ ਜਿਹੜਾ ਵਰਤਾਰਾ ਹੈ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਅਸੀਂ ਸਰਦਾਰ ਗਜਿੰਦਰ ਸਿੰਘ ਜੀ ਨੂੰ ਯਾਦ ਕੀਤਾ, ਉਹ ਹਮੇਸ਼ਾ ਹੀ ਸਾਡੇ ਸਤਿਕਾਰਯੋਗ ਹੈ ਤੇ ਸਤਿਕਾਰਯੋਗ ਰਹਿਣਗੇ ਜੀ।
ਸਿੰਘ ਸਾਹਿਬ, ਇੰਗਲੈਂਡ ਦੇ ਵਿੱਚ ਬੜੇ ਬੜੇ ਗੁਰਦੁਆਰੇ 'ਚ ਬੇਅਦਬੀ ਹੋਈ ਹੈ, ਉਹਦੇ ਤੁਹਾਡਾ ਕੀ ਕਹਿਣਾ?
ਬੜੀ ਮਾੜੀ ਮੰਦਭਾਗੀ ਗੱਲ ਹੈ, ਜਿਹਨੇ ਵੀ ਬੇਅਦਬੀ ਕੀਤੀ ਹੈ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇਹ ਕਾਲੇ ਕਾਨੂੰਨ ਜਿਹੜੇ ਸਿੱਖਾਂ ਤੇ ਲਗਾਏ ਐਨਐਸਏ ਜਾਂ ਖਾਲਿਸਤਾਨ
ਕਿੱਡੀ ਹੈਰਾਨੀ ਦੀ ਗੱਲ ਹੈ ਕਿ ਭਾਰਤ ਸਰਕਾਰ ਨੇ ਕਾਨੂੰਨ ਬਣਾਏ ਆ। ਸਾਨੂੰ ਪਹਿਲਾਂ ਖਦਸ਼ਾ ਸੀ ਕਿ ਇਹਨਾਂ ਦਾ ਇਸਤੇਮਾਲ ਘੱਟ ਗਿਣਤੀਆਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਕੀਤਾ ਜਾ ਸਕਦਾ, ਔਰ ਉਹੀ ਖਦਸ਼ਾ ਸੱਚ ਸਾਬਤ ਹੋਇਆ। ਗੰਗਾਨਗਰ ਦੀ ਪੁਲਿਸ ਨੇ ਪਹਿਲਾ ਪਰਚਾ ਜਿਹੜਾ ਹੈ ਉਹ ਇੱਕ ਸਿੱਖ ਕਾਰਕੁਨ ਦੇ ਉੱਤੇ ਜਿਹੜਾ ਉਹ ਦਰਜ ਕੀਤਾ, ਤੇ ਉਹਦਾ ਕਸੂਰ ਕੀ ਹੈ ਕਿ ਉਹਨੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਕ ਛੋਟੀ ਜਿਹੀ ਵੀਡੀਓ ਪਾਈ ਹੈ। ਉਸ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹਨੂੰ ਖਡੂਰ ਸਾਹਿਬ ਦੇ ਵੋਟਰਾਂ ਨੇ ਜਿਹੜਾ ਹੈ ਉਹ ਇਲੈਕਸ਼ਨ ਦੇ ਵਿੱਚ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ, ਤੇ ਉਹਨੇ ਸੰਵਿਧਾਨ ਦੀ ਉੱਥੇ ਸਹੁੰ ਵੀ ਚੁੱਕ ਲਈ ਹੈ, ਤੇ ਉਹਦੇ ਹੱਕ ਦੇ ਵਿੱਚ ਵੀਡੀਓ ਪਾਉਣਾ ਜਿਹੜਾ ਉਹ ਦੇਸ਼ ਧਰੋਹ ਜਿਹੜਾ ਹੈ ਉਹ ਕਦੋਂ ਤੋਂ ਤੇ ਕਿਵੇਂ ਹੋ ਗਿਆ? ਇਹ ਸਰਾਸਰ ਸਿੱਖਾਂ ਦੇ ਨਾਲ ਧੱਕਾ ਹੈ, ਜਿਹੜਾ ਸਿੱਖਾਂ ਦੀ ਮਾਨਸਿਕਤਾ ਨੂੰ ਜਿਹੜਾ ਚੋਟ ਪਹੁੰਚਾਉਣ ਵਾਸਤੇ ਜਿਹੜਾ ਪਰਚਾ ਦਰਜ। ਅਸੀਂ ਸਿੱਖ ਜਲਾਵਤਨੀ ਯੋਧੇ ਸਰਦਾਰ ਗਜਿੰਦਰ ਸਿੰਘ, ਜਿਨ੍ਹਾਂ ਦੀ ਲਾਹੌਰ ਦੇ ਵਿੱਚ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦੇ ਜਿਹੜੇ ਆ ਉਹ ਵਿਛੋੜਾ ਦੇ ਗਏ, ਉਹਨਾਂ ਦੀ ਅੰਤਮ ਅਰਦਾਸ ਨਿਮਿਤ ਹੋ ਰਹੇ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ ਹਾਂ। ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ, ਉਹਨਾਂ ਦੀ ਦੇਣ ਜਿਹੜੀ ਹੈ ਉਹ ਹਮੇਸ਼ਾ ਜਿਹੜੀ ਹੈ ਉਹ ਪੰਥ ਨੂੰ, ਕੌਮ ਨੂੰ ਯਾਦ ਰਹੇਗੀ। ਮੈਂ ਪਹਿਲਾਂ ਵੀ ਜਿਹੜਾ ਕੁਝ ਪ੍ਰੈਸ ਵਾਲੇ ਵੀਰਾਂ ਨਾਲ ਜਿਹੜਾ ਇਹ ਗੱਲ ਸ਼ੇਅਰ ਕਰ ਚੁੱਕੇ ਹਾਂ ਕਿ ਹਮੇਸ਼ਾ ਹੀ ਜਿਹੜਾ ਸਿੱਖ ਨੌਜਵਾਨਾਂ ਦੇ ਪ੍ਰਤੀ ਜਿਹੜਾ ਹੈ ਉਹ ਗਲਤ ਸੋਚ ਜਿਹੜੀ ਹੈ ਭਾਰਤੀ ਹੁਕਮਰਾਨਾਂ ਨੇ ਰੱਖੀ ਹੈ। ਸਰਦਾਰ ਗਜਿੰਦਰ ਸਿੰਘ ਪਲੇਨ ਅਗਵਾ ਕਰਕੇ ਲੈ ਜਾਂਦੇ ਨੇ, ਉਹਨਾਂ ਨੂੰ ਸਜ਼ਾ ਮਿਲਦੀ ਹੈ, ਉਹ ਜੇਲ੍ਹ ਦੇ ਵਿੱਚ ਜਾਂਦੇ ਨੇ। ਸਰਦਾਰ ਮਨਜੀਤ ਸਿੰਘ, ਜਿਨ੍ਹਾਂ ਨੇ ਆਪਣਾ ਨਾਮ ਮੁਸੀਬਤ ਸਿੰਘ ਦੱਸਿਆ, ਉਹ ਪਲੇਨ ਅਗਵਾ ਕਰਕੇ ਅੰਮ੍ਰਿਤਸਰ ਲਿਆਉਂਦੇ ਨੇ, ਉਹਨਾਂ ਨੂੰ ਮੌਕੇ ਦੇ ਉੱਤੇ ਜਿਹੜਾ ਡੀਐਸਪੀ ਜਿਹੜਾ ਹੈ ਇੱਕ ਬਚਨ ਸਿੰਘ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਦੂਜੇ ਪਾਸੇ ਇੱਕ ਭੋਲਾਨਾਥ ਪਾਂਡੇ ਤੇ ਦਵਿੰਦਰਾ ਪਾਂਡੇ ਜਿਹੜਾ ਹੈ ਉਹ ਪਲੇਨ ਅਗਵਾ ਕਰਦੇ ਆ ਇੰਦਰਾ ਗਾਂਧੀ ਨੂੰ ਰਿਹਾ ਕਰਾਉਣ ਦੇ ਲਈ, ਜਿਹੜਾ ਸਰਕਾਰ ਤੇ ਜ਼ੋਰ ਪਾਉਣ ਵਾਸਤੇ, ਤੇ ਉਹਨਾਂ ਦੇ ਵਿੱਚੋਂ ਇੱਕ ਨੂੰ ਐਮਐਲਏ ਬਣਾ ਕੇ ਮਿਨਿਸਟਰੀ ਦਿੱਤੀ ਜਾਂਦੀ ਹੈ, ਇੱਕ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਉਹ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਂਦਾ ਹੈ। ਤੇ ਇਹ ਸਿੱਖਾਂ ਦੇ ਨਾਲ ਦੋਹਰਾ ਜਿਹੜਾ ਮਾਪਦੰਡ ਜਿਹੜਾ ਕਿਉਂ? ਜੇ ਸਿੱਖ ਨੌਜਵਾਨਾਂ ਨੇ ਪਲੇਨ ਅਗਵਾ ਕੀਤਾ ਭਾਰਤ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ, ਉਹ ਦੇਸ਼ ਧਰੋਹੀ ਹੋ ਗਏ, ਉਹ ਗਦਾਰ ਹੋ ਗਏ, ਤੇ ਜੇ ਗੈਰ ਸਿੱਖਾਂ ਨੇ ਕੀਤਾ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ, ਉਹਨਾਂ ਨੂੰ ਵਜ਼ੀਰੀਆਂ ਦੇ ਦਿੱਤੀਆਂ। ਇਹ ਦੋਹਰੇ ਮਾਪਦੰਡ ਜਿਹੜੇ ਹੈ ਇਹ ਬਿਲਕੁਲ ਜਿਹੜੇ ਹੈ ਉਹ ਨਹੀਂ ਹੋਣੇ ਚਾਹੀਦੇ। ਉਸ ਵਕਤ ਦੀ ਇੰਦਰਾ ਗਾਂਧੀ ਸਰਕਾਰ ਨੇ ਜਿਹੜਾ ਹੈ ਇਹ ਸਿੱਖਾਂ ਦੇ ਨਾਲ ਬੜਾ ਵੱਡਾ ਜਿਹੜਾ ਧਰੋਹ ਕੀਤਾ ਹੈ। ਸਿੱਖਾਂ ਨੇ ਐਮਰਜੈਂਸੀ ਦੇ ਖਿਲਾਫ ਜਿਹੜਾ ਮੋਰਚਾ ਲਾਇਆ, ਕਿਉਂਕਿ ਐਮਰਜੈਂਸੀ ਜਿਹੜੀ ਹੈ ਇਹ ਜਿਹੜੀ ਹੈ ਇੱਕ ਕਿਸਮ ਦਾ ਸੰਵਿਧਾਨ ਦੇ ਨਾਲ ਬਲਾਤਕਾਰ ਸੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਭਾਰਤ ਦਾ ਕੇਂਦਰੀ ਗ੍ਰਹਿ ਮੰਤਰੀ ਕਹਿੰਦਾ ਕਿ ਕਤਲ ਸੀ, ਮੈਂ ਕਤਲ ਕੀਤਾ ਵਿਅਕਤੀ ਦੁਬਾਰਾ ਜਿੰਦਾ ਹੋ ਜਾਂਦਾ ਹੈ, ਲੇਕਿਨ ਇਹ ਬਲਾਤਕਾਰ ਸੀ ਤੇ ਭਾਰਤੀ ਸੰਵਿਧਾਨ ਦੇ ਨਾਲ ਕੀਤੇ ਜਾ ਰਹੇ ਬਲਾਤਕਾਰ ਦੇ ਖਿਲਾਫ ਜੇ ਕਿਸੇ ਨੇ ਭਾਰਤ ਦੇ ਵਿੱਚ ਆਵਾਜ਼ ਚੁੱਕੀ ਤੇ ਉਹ ਪੰਜਾਬ ਦੇ ਵਿੱਚ ਸਿੱਖ ਕੌਮ ਸੀ। ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਮੋਰਚੇ ਲੱਗੇ ਸੀ, ਤੇ ਜਿਹੜੇ ਸਿੱਖਾਂ ਨੇ ਸੰਵਿਧਾਨ ਦੇ ਬਲਾਤਕਾਰ ਦੇ ਖਿਲਾਫ ਆਵਾਜ਼ ਉਠਾਈ ਉਹਨਾਂ ਨੂੰ ਜਿਹੜਾ ਦੇਸ਼ ਧਰੋਹੀ ਕਹਿ ਦਿੱਤਾ ਗਿਆ, ਤੇ ਜਿਨ੍ਹਾਂ ਨੇ ਸੰਵਿਧਾਨ ਦੇ ਨਾਲ ਬਲਾਤਕਾਰ ਕੀਤਾ ਉਹ ਦੇਸ਼ ਭਗਤ ਹੋ ਗਏ। ਇਹ ਬੜੀ ਹੈਰਾਨੀਜਨਕ ਜਿਹੜਾ ਵਰਤਾਰਾ ਹੈ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਅਸੀਂ ਸਰਦਾਰ ਗਜਿੰਦਰ ਸਿੰਘ ਜੀ ਨੂੰ ਯਾਦ ਕੀਤਾ ਹੈ, ਉਹ ਹਮੇਸ਼ਾ ਹੀ ਸਾਡੇ ਸਤਿਕਾਰਯੋਗ ਹੈ ਤੇ ਸਤਿਕਾਰਯੋਗ ਰਹਿਣਗੇ ਜੀ।
ਸਿੰਘ ਸਾਹਿਬ, ਇੰਗਲੈਂਡ ਦੇ ਵਿੱਚ ਬੜੇ ਬੜੇ ਗੁਰਦੁਆਰੇ 'ਚ ਬੇਅਦਬੀ ਹੋਈ ਹੈ, ਉਹਦੇ ਤੁਹਾਡਾ ਕੀ ਕਹਿਣਾ?
ਬੜੀ ਮਾੜੀ ਮੰਦਭਾਗੀ ਗੱਲ ਹੈ, ਜਿਹਨੇ ਵੀ ਬੇਅਦਬੀ ਕੀਤੀ ਹੈ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇਹ ਕਾਲੇ ਕਾਨੂੰਨ ਜਿਹੜੇ ਸਿੱਖਾਂ ਤੇ ਲਗਾਏ ਐਨਐਸਏ ਜਾਂ ਖਾਲਿਸਤਾਨ।
ਕਿੱਡੀ ਹੈਰਾਨੀ ਦੀ ਗੱਲ ਹੈ ਕਿ ਭਾਰਤ ਸਰਕਾਰ ਨੇ ਕਾਨੂੰਨ ਬਣਾਏ ਆ। ਸਾਨੂੰ ਪਹਿਲਾਂ ਖਦਸ਼ਾ ਸੀ ਕਿ ਇਹਨਾਂ ਦਾ ਇਸਤੇਮਾਲ ਘੱਟ ਗਿਣਤੀਆਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਕੀਤਾ ਜਾ ਸਕਦਾ, ਔਰ ਉਹੀ ਖਦਸ਼ਾ ਸੱਚ ਸਾਬਤ ਹੋਇਆ। ਗੰਗਾਨਗਰ ਦੀ ਪੁਲਿਸ ਨੇ ਪਹਿਲਾ ਪਰਚਾ ਜਿਹੜਾ ਹੈ ਉਹ ਇੱਕ ਸਿੱਖ ਕਾਰਕੁਨ ਦੇ ਉੱਤੇ ਜਿਹੜਾ ਉਹ ਦਰਜ ਕੀਤਾ, ਤੇ ਉਹਦਾ ਕਸੂਰ ਕੀ ਹੈ ਕਿ ਉਹਨੇ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਕ ਛੋਟੀ ਜਿਹੀ ਵੀਡੀਓ ਪਾਈ ਹੈ। ਉਸ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਹਨੂੰ ਖਡੂਰ ਸਾਹਿਬ ਦੇ ਵੋਟਰਾਂ ਨੇ ਜਿਹੜਾ ਹੈ ਉਹ ਇਲੈਕਸ਼ਨ ਦੇ ਵਿੱਚ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ, ਤੇ ਉਹਨੇ ਸੰਵਿਧਾਨ ਦੀ ਉੱਥੇ ਸਹੁੰ ਵੀ ਚੁੱਕ ਲਈ ਹੈ, ਤੇ ਉਹਦੇ ਹੱਕ ਦੇ ਵਿੱਚ ਵੀਡੀਓ ਪਾਉਣਾ ਜਿਹੜਾ ਉਹ ਦੇਸ਼ ਧਰੋਹ ਜਿਹੜਾ ਹੈ ਉਹ ਕਦੋਂ ਤੋਂ ਤੇ ਕਿਵੇਂ ਹੋ ਗਿਆ? ਇਹ ਸਰਾਸਰ ਸਿੱਖਾਂ ਦੇ ਨਾਲ ਧੱਕਾ ਹੈ, ਜਿਹੜਾ ਸਿੱਖਾਂ ਦੀ ਮਾਨਸਿਕਤਾ ਨੂੰ ਜਿਹੜਾ ਚੋਟ ਪਹੁੰਚਾਉਣ ਵਾਸਤੇ ਜਿਹੜਾ ਪਰਚਾ।